ਪੁਲਿਸ ਥਾਣੇ ਦੇ ਅੱਗੇ ਰੋਡ ਦੇ ਉੱਪਰ ਆਪਣੇ ਭਾਈਚਾਰੇ ਦੇ ਨਾਲ ਮਿਲ ਕੇ ਇੱਕ ਪਰਿਵਾਰ ਵੱਲੋਂ ਰੋਸ ਧਰਨਾ ਲਗਾ ਦਿੱਤਾ ਗਿਆ, ਜਿਸ ਨਾਲ ਆਵਾਜਾਈ ਵੀ ਪ੍ਰਭਾਵਿਤ ਹੋਈ ਤੇ ਪੁਲਿਸ ਵੱਲੋਂ ਆਵਾਜਾਈ ਨੂੰ ਕੰਟਰੋਲ ਕਰਨ ਦੇ ਲਈ ਟ੍ਰੈਫਿਕ ਨੂੰ ਡਾਈਵਰਟ ਕੀਤਾ ਗਿਆ। ਮਾਮਲਾ ਜਲਾਲਾਬਾਦ ਦੇ ਅਮੀਰ ਖਾਸ ਅਧੀਨ ਆਉਂਦੇ ਪਿੰਡ ਸੁਤੰਤਰ ਨਗਰ ਦਾ ਹੈ, ਜਿੱਥੇ ਕਿ ਪਰਿਵਾਰ ਵਾਲਿਆਂ ਦਾ ਇਹ ਇਲਜ਼ਾਮ ਹੈ ਕਿ ਉਹਨਾਂ ਦੀ ਲੜਕੀ ਨੂੰ ਕੁਝ ਦਿਨ ਪਹਿਲਾਂ ਅਗਵਾ ਕਰ ਲਿਆ ਗਿਆ ਤੇ ਚਾਰ ਪੰਜ ਦਿਨ ਬੀਤ ਜਾਣ ਤੋਂ ਬਾਅਦ ਵੀ ਅਗਵਾ ਕਰਨ ਵਾਲੇ ਵਿਅਕਤੀਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਨਹੀਂ ਕੀਤਾ ਗਿਆ, ਜਿਸ ਦੇ ਚਲਦੇ ਉਹਨਾਂ ਨੂੰ ਇਹ ਧਰਨਾ ਲਗਾਉਣਾ ਪਿਆ ਹੈ।
ਧਰਨਾ ਲਾਣਾ ਪਿਆ ਜੀ। ਅੱਜ ਤੋਂ ਮੈਨੂੰ ਦਸ ਦਿਨ ਪਹਿਲਾਂ ਇੱਕ ਸ਼ਰਾਰਤੀ ਕਿਸਮ ਦਾ ਬੰਦਾ, ਜੋ ਕਿ ਗੁਰਸ- ਗੁਰਸੇਵਕ ਸਿੰਘ ਹੈ, ਉਹਦਾ ਫੋਨ ਆਇਆ ਵੀ ਮੈਂ ਤੇਰੀ ਬੇਟੀ ਨੂੰ ਚੱਕ ਲੈ ਜਾਣਾ, ਤੇਰੇ ਪਰਿਵਾਰ ਨੂੰ ਮਾਰਾਂਗਾ, ਬਖਸ਼ਾਂਗਾ ਨਹੀਂ। ਮੈਂ ਉਸ ਗੱਲ ਦੇ ਆਪਦੇ ਕੰਮਕਾਰ 'ਚ ਰੁੱਝਿਆ ਰਿਹਾ, ਮਾਤਾ ਐਕਸਪਾਇਰ ਸੀ, ਮੈਂ ਉਸ ਕੰਮ ਦੇ ਚੱਕਰ 'ਚ ਸੀਗਾ।
ਦੋ ਦਿਨ ਥਾਣੇ ਵਿੱਚ ਵੀ ਆਏ ਆ।
ਦੋ ਤਿੰਨ ਵਾਰ ਮੈਂ ਥਾਣੇ ਵਿੱਚ ਆਇਆ, ਮੇਰੀ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ। ਅੱਜ ਤੋਂ ਪੰਜ ਚਾਰ ਦਿਨ ਪਹਿਲਾਂ ਛੇ ਤਰੀਕ ਦੀ ਗੱਲ ਹੈ, ਮੈਂ ਬਿਮਾਰ ਚੱਲ ਰਿਹਾ, ਅਬਸੈਂਟ। ਮੈਂ ਹਸਪੀਟਲ ਗਿਆ ਸੀ ਆਪਦੀ ਦਵਾਈ ਲੈਣ ਨੂੰ, ਮੈਨੂੰ ਉੱਥੇ ਨਾਈਟ ਲੱਗ ਗਈ। ਰਾਤ ਨੂੰ ਸਵੇਰ ਮੇਰੇ ਪਰਿਵਾਰ ਜਦੋਂ ਉੱਠੇ ਨੇ, ਇੱਕ ਸ਼ਰਾਰਤੀ ਕਿਸਮ ਦੇ ਪੰਜ ਚਾਰ ਆਦਮੀ, ਜੋ ਕਿ ਉਹਨਾਂ ਦੇ ਨਾਲ ਇੱਕ ਦੋ ਲ- ਜਨਾਨੀਆਂ ਵੀ ਸੀ, ਜੋ ਜਿਹੜੀਆਂ ਉਹਦੀਆਂ ਭੈਣਾਂ ਨੇ, ਮੇਰੀ ਬੇਟੀ ਨੂੰ ਧੱਕੇ ਨਾਲ ਚੱਕ ਕੇ ਗੱਡੀ ਦੇ ਵਿੱਚ ਲੈ ਗਏ ਨੇ। ਠੀਕ ਹੈ, ਮੈਂ ਚਾਰ ਦਿਨ ਹੋ ਗਿਆ ਪੁਲਿਸ ਦੇ ਕੋਲ ਆਪਦੀ ਇਸੀ ਪ੍ਰਸ਼ਾਸਨ ਤੋਂ ਮੰਗ ਕਰ ਰਿਹਾ ਵੀ ਮੇਰੀ ਬੇਟੀ ਜੀ ਮੇਰੇ ਘਰ ਨਹੀਂ ਆ- ਹੈਗੀ ਤੇ ਮੈਨੂੰ ਮੈਨੂੰ ਇਨਸਾਫ ਦਿੱਤਾ ਜਾਵੇ। ਪੁਲਿਸ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ।
ਉਹ ਕੌਣ ਲੋਕ ਨੇ? ਉਹ ਕਿੱਥੋਂ ਦੇ ਰਹਿਣ ਵਾਲੇ ਨੇ ਉਹ?
ਉਹ ਜੀ ਇੱਕ ਸ਼ਰਾਰਤੀ ਕਿਸਮ ਦਾ ਬੰਦਾ ਹੈ ਜੀ, ਜਿਹਦੇ ਤੇ ਅੱਗੇ ਵੀ ਤਿੰਨ ਸੌ ਸੱਤ ਦੇ ਮੁਕੱਦਮੇ ਦਰਜ ਨੇ, ਚਿੱਟੇ ਦਾ ਵਪਾਰੀ ਹੈ। ਸਾਰਾ ਸ਼ਰੇਆਮ ਜਲਾਲਾਬਾਦ ਦੇ ਹਰੇਕ ਬੱਚਾ ਬੱਚਾ ਜਾਣਦਾ ਉਸ ਬੰਦੇ ਨੂੰ, ਚਿੱਟੇ ਦਾ ਵਪਾਰੀ ਹੈ। ਮੈਂ ਪ੍ਰਸ਼ਾਸਨ ਤੋਂ ਵੀ ਇਹ ਮੰਗ ਕਰਦਾ, ਆਪਦੇ ਐਸਸੀ ਭਾਈਚਾਰੇ ਨੂੰ ਵੀ ਇਹ ਅਪੀਲ ਕਰਨਾ ਚਾਹੁੰਦਾ ਵੀ ਮੇਰੀ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ। ਸਾਡੀ ਸਭਾ ਦੇ ਪ੍ਰਧਾਨ ਜੀ ਬੈਠੇ ਨੇ, ਬਰਾਦਰੀ ਬੈਠੀ ਹੈ, ਸਾਡੀ ਬਰਾਦਰੀ ਜੋ ਕਰੇਗੀ ਮੈਂ ਉਹ- ਉਸੇ ਲਈ।
ਸਾਡੀ ਬੇਟੀ ਵਾਪਸ,
ਹਾਂ, ਸਾਡੀ ਬੇਟੀ ਵਾਪਸ ਦਿੱਤੀ ਜਾਵੇ, ਸਾਡੀ ਬੇਟੀ ਵਾਪਸ ਦਿੱਤੀ ਜਾਵੇ।
ਸਾਡੀ ਧੀ ਵਾਪਸ ਦਿੱਤੀ ਜਾਵੇ, ਬਸ ਸਾਡੀ ਮੰਗ ਇਹ ਹੈਗੀ ਹੈ।
ਜੋ ਸ਼ਰਾਰਤੀ ਕਿਸਮ ਦੇ ਬੰਦੇ ਨੇ, ਉਹਨਾਂ ਤੇ ਜੋ ਬਣਦੀ ਕਾਰਵਾਈ ਹੈ, ਗੁਰਨੈਪ ਦਾ ਪਰਚਾ ਉਹਨਾਂ ਤੇ ਜੋ ਪੁਲਿਸ ਨੇ ਕੀਤਾ ਹੈ, ਪੁਲਿਸ ਨੇ ਛਾਣਬੀਨ ਕਰਕੇ ਗੁਰਨੈਪ ਦਾ ਪਰਚਾ ਕੀਤਾ ਹੈ।
ਉਹਨੂੰ ਸਜ਼ਾ ਦਿੱਤੀ ਜਾਏ।
ਜੋ ਉਹਦੇ ਮਾਮੇ ਨੇ, ਉਹਦੇ ਨਾਨਕੇ ਨੇ, ਉਹਦੇ ਦਾਦਕੇ ਨੇ, ਉਸ ਪਰਿਵਾਰ ਤੇ ਜੋ ਰਾਈਟ ਕਾਰਵਾਈ ਹੈ, ਬਣਦੀ ਕਾਰਵਾਈ ਕੀਤੀ ਜਾਵੇ। ਅਸੀਂ ਆਪਦਾ ਪੂਰੇ ਸ਼ਾਂਤੀਮਈ ਪੂਰਵਕ ਨਾਲ ਆਪਦਾ ਪ੍ਰੋਟੈਸਟ ਕਰ ਰਹੇ ਹਾਂ।
ਇਹ ਧਰਨਾ ਜੀ ਜਿਹੜਾ ਤੁਹਾਨੂੰ ਸਾਡੇ ਪ੍ਰਧਾਨ ਗੁਰਸੇਵਕ ਸਿੰਘ ਜੀ ਨੇ ਦੱਸ ਦਿੱਤਾ ਹੈ, ਔਰ ਸਾਡੀ ਬੇਟੀ ਹੈ ਜਿਹੜੀ ਉਹ ਕਿਡਨੈਪ ਕੀਤੀ ਗਈ ਹੈ, ਔਰ ਉਸ ਦੇ ਵਿੱਚ ਜਿਹੜਾ ਕਿਡਨੈਪਰ ਹੈ ਉਹਨੂੰ ਕਿਤੇ ਨਾ ਕਿਤੇ ਅ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਸਮਾਂ ਦਿੱਤਾ ਜਾ ਰਿਹਾ ਹੈ।
ਪ੍ਰੋਸੈਸ ਇਹ ਹੈ ਕਿ ਬੇਟੀ ਜਾਣ ਤੋਂ ਬਾਅਦ ਜਿਹੜਾ ਪਰਿਵਾਰ ਹੈ, ਪੂਰਾ ਸਮਾਜ ਹੈ, ਉਹ ਅੱਜ ਤੁਹਾਡੇ ਸਾਹਮਣੇ ਤੁਹਾਡੇ ਲਾਈਵ ਬੈਠਾ ਹੋਇਆ ਹੈ। ਮੀਡੀਆ ਇਸ ਗੱਲ ਦਾ ਜਿਹੜਾ ਇੱਕ ਉਚੇਚੇ ਤੌਰ ਤੇ ਇੱਥੇ ਪਹੁੰਚਿਆ ਹੈ, ਉਸ ਦੇ ਥਰੂ ਅਸੀਂ ਇਹ ਜਿਹੜੀ ਆਪਣੀ ਮੰਗ ਹੈ ਕਰ ਰਹੇ ਹਾਂ ਕਿ ਜਿਹੜੇ ਸਾਡੇ ਐਸਸੀ ਸਮਾਜ ਦੇ ਨਾਲ ਇਹ ਵਿਤਕਰਾ ਕੀਤਾ ਜਾਂਦਾ ਹੈ, ਸਾਡੇ ਪੁਲਿਸ ਡਿਪਾਰਟਮੈਂਟ ਦੇ ਵੱਲੋਂ ਜਿਹੜੇ ਇੱਕ ਨਸ਼ਾ ਤਸਕਰ ਬੰਦੇ ਹੈ ਜਾਂ ਇਦਾਂ ਦੇ ਜਿਹੜੇ ਸ਼ਰਾਰਤੀ ਅਨਸਰ ਹੈ, ਉਹ ਜਿੱਦਾਂ ਦੀ ਮਰਜ਼ੀ ਹਰਕਤ ਕਰਕੇ ਚਲੇ ਜਾਣ। ਮੈਂ ਪ੍ਰਧਾਨ ਜੀ ਦੀ ਗੱਲ ਵੱਡੀ ਕਰਦਾ ਕਿ ਪੰਜਾਬ ਦੇ ਵਿੱਚ ਬੇਲਗਾਮ ਹੈ ਇਹ ਚੀਜ਼ ਔਰ ਆਮ ਚੱਲ ਰਹੀ ਹੈ ਔਰ ਧੱਕਾ ਵੀ ਇੱਕ ਐਸਸੀ ਵਿੰਗ ਦੇ ਨਾਲ ਜ਼ਿਆਦਾ ਹੋ ਰਿਹਾ। ਵਾਰ-ਵਾਰ ਐਸਸੀ ਬੋਲਣ ਤੇ ਇਹ ਨਹੀਂ ਕਿ ਨਹੀਂ, ਇਹ ਤੁਸੀਂ ਪੱਤਰਕਾਰ ਵੀ ਇਸ ਚੀਜ਼ ਨੂੰ ਕਰੋ ਕਿ ਐਸਸੀ ਡਿਪਾਰਟਮੈਂਟ ਦੇ ਵਿੱਚ ਜੇ ਤੁਸੀਂ ਸੌ ਕੇਸ ਖੰਗਾਲ ਲਓ, ਉਹਦੇ ਚੋਂ ਸੱਤਰ ਪਰਸੈਂਟ ਜਿਹੜੇ ਕੇਸ ਉਹ ਐਸਸੀ ਡਿਪਾਰਟਮੈਂਟ ਦੇ ਨਾਲ ਹੀ ਇਹ ਚੀਜ਼ ਹੋਈ ਹੋਈ ਹੈ। ਤੇ ਮੈਂ ਪ੍ਰਸ਼ਾਸਨ ਤੋਂ ਔਰ ਮੌਜੂਦਾ ਸਰਕਾਰ ਤੋਂ ਔਰ ਮੌਜੂਦਾ ਸਰਕਾਰ ਦੇ ਐਮਐਲਏ ਸਾਡੇ ਔਰ ਸਾਬਕਾ ਮੰਤਰੀ ਜੀ ਤੋਂ ਇਹ ਮੰਗ ਕਰਦਾ ਕਿ ਜਲਦ ਤੋਂ ਜਲਦ ਜਿੰਨਾ ਵੀ ਪਰਿਵਾਰ ਹੈ ਉਸ।
ਉਧਰ ਇਸ ਮੌਕੇ ਪਹੁੰਚੇ ਜਲਾਲਾਬਾਦ ਡੀਐਸਪੀ ਏ ਆਰ ਸ਼ਰਮਾ ਨੇ ਜਾਣਕਾਰੀ ਦਿੱਤੀ ਕਿ ਲੜਕੀ ਵੱਲੋਂ ਅਦਾਲਤ ਦੇ ਵਿੱਚ ਜਾ ਕੇ ਪ੍ਰੋਟੈਕਸ਼ਨ ਲੈ ਲਈ ਗਈ ਹੈ।
ਇਹ ਲੜਕੀ ਸੀ ਕੋਈ, ਚਲੀ ਗਈ ਕਿਸੇ ਲੜਕੇ ਨਾਲ ਤੇ ਉਹਦੇ ਸੰਬੰਧ 'ਚ ਅਸੀਂ ਐਫ ਆਈ ਆਰ ਦਰਜ ਕਰਤੀ ਹੈ, ਪਰ ਪਤਾ ਲੱਗਾ ਵੀ ਉਹਨੇ ਪ੍ਰੋਟੈਕਸ਼ਨ ਲੈ ਲਈ ਹਾਈ ਕੋਰਟ 'ਚ, ਉਹਦੇ ਸੰਬੰਧ 'ਚ ਇਹ ਧਰਨਾ ਲੱਗਿਆ ਹੋਇਆ।
ਸਰ, ਪਰਿਵਾਰ ਕਹਿ ਰਿਹਾ ਕਿ ਅ, ਪਹਿਲਾਂ ਉਹਨਾਂ ਨੂੰ ਕੋਈ ਕਾਲ ਵਗੈਰਾ ਆਈ, ਧਮਕੀਆਂ ਮਿਲੀਆਂ ਕਿ ਲੜਕੀ ਦਾ ਰਿਸ਼ਤਾ ਕਰ ਦਿਓ, ਨਹੀਂ ਤਾਂ ਚੱਕ ਲਿਆ ਜਾਊਗਾ, ਔਰ ਬਾਅਦ ਦੇ ਵਿੱਚ ਜਦ ਉਹ ਕਹਿੰਦੇ ਕਿ ਅਸੀਂ ਸ਼ਿਕਾਇਤ ਦਰਜ ਕਰਾਈ ਤਾਂ ਪੁਲਿਸ ਦੇ ਵੱਲੋਂ ਦੇਰੀ ਕੀਤੀ ਗਈ ਹੈ ਮਾਮਲਾ ਦਰਜ ਕਰਨ 'ਚ ਪੰਜ ਦਿਨ ਦੀ।
ਨਹੀਂ, ਦੇਰੀ ਨਹੀਂ ਕੀਤੀ ਕਿ ਦੇਖੋ, ਬਾਲਗ ਲੜਕੀ ਆ ਉਹ ਉਹ ਉਹਦੇ ਵੀ ਮੈਸੇਜ ਆਉਂਦੇ ਸੀ ਸਾਨੂੰ, ਉਹਦੇ ਵੀ ਫੋਨ ਆਉਂਦੇ ਸੀ। ਉਹ ਪ੍ਰੋਟੈਕਸ਼ਨ ਲਈ ਆ ਉਹਨੇ ਹਾਈ ਕੋਰਟ 'ਚੋਂ, ਉਹ ਆਪਣੀ ਮਰਜ਼ੀ ਨਾਲ ਗਈ ਹੈ, ਉਹਨੇ ਬਕਾਇਦਾ ਆਪਣਾ ਪ੍ਰੋਟੈਕਸ਼ਨ ਲਈ ਉੱਥੇ ਕੋਰਟ ਦੇ ਵਿੱਚ।
ਜੀ। ਜੀ, ਕੋਰਟ ਦੇ ਵੱਲੋਂ।
ਹਾਂਜੀ, ਪ੍ਰੋਟੈਕਸ਼ਨ ਅਪਲਾਈ ਕਰਤੀ ਹੈ, ਸਾਨੂੰ ਆ ਗਈ ਆ ਉਹ।
ਹੁਣ ਇਹ ਫਿਰ ਕਿਸ ਮੰਗ ਨੂੰ ਲੈ ਕੇ ਧਰਨਾ ਲਾ ਰਹੇ ਆ? ਫਿਰ ਇਹਦਾ ਕੀ ਹੱਲ ਹੈ ਜੀ?
ਇਹਦਾ ਫਿਰ ਦੇਖੋ, ਇਹ ਬੇਵਜ੍ਹਾ ਹੈਗਾ। ਹੁਣ ਇਹ ਤਾਂ ਇਹਨਾਂ ਦੀ ਇਹਨਾਂ ਦਾ ਬੱਚਾ ਜੇ ਜਿਵੇਂ ਕੋਈ ਅ, ਕ- ਬਿਆਨ ਦੇਗਾ, ਉਸ ਹਿਸਾਬ ਨਾਲ ਕਾਰਵਾਈ ਹੋਣੀ ਹੈ ਨਾ। ਬਾਲਗ ਹੈ ਉਹ ਬੱਚਾ, ਜੇ ਤਾਂ ਨਾਬਾਲਗ ਹੁੰਦਾ ਫਿਰ ਫਿਰ ਇਹਨਾਂ ਦੀ ਮਰਜ਼ੀ ਚੱਲਣੀ ਸੀ ਪੇਰੈਂਟਸ ਦੀ।
ਬਾਲਗ ਹੈ ਜੀ,
ਬਾਲਗ ਹੈ ਬੱਚਾ ਉਹ।
ਪਰਿਵਾਰ ਨਾਲ ਕੋਈ ਸਮਝਾਉਣ ਦੀ ਗੱਲਬਾਤ ਚੱਲ ਰਹੀ ਹੈ ਜੀ, ਇਹ ਜਿਹੜਾ ਧਰਨਾ?
ਚੱਲ ਰਹੀ ਹੈ, ਹਾਂ ਹਾਂ ਚੱਲ ਰਹੀ ਹੈ ਸਮਝਾਉਣ ਨੂੰ।
ਬੱਚਾ ਬਾਲਗ ਹੈ ਔਰ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਪ੍ਰੋਟੈਕਸ਼ਨ ਜਿਹੜੀ ਹੈ ਉਹ ਅਪਲਾਈ ਕਰਤੀ ਹੈ।
ਅਪਲਾਈ ਕਰਤੀ ਹੈ।
ਤੁਹਾਡੇ ਕੋਲ ਪਹੁੰਚ ਗਏ ਕਾਗਜ਼
ਹਾਂਜੀ, ਕਾਗਜ਼ ਸਾਡੇ ਕੋਲ ਆ ਗਿਆ, ਮੈਸੇਜ ਆ ਗਿਆ ਉਹਨਾਂ ਦਾ। ਹਾਂ ਹਾਂ, ਉਹਨਾਂ ਦੇ ਵਕੀਲ ਨੇ ਕਰਿਆ ਤਾਂ ਵਕੀਲ ਦਾ ਮੈਸੇਜ ਆਇਆ ਸਾਨੂੰ।
ਜੀ? ਤੇ ਫਿਰ ਤੁਸੀਂ ਜੀ, ਤੇ ਸਰ ਫਿਰ ਇਹਨਾਂ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਕਿਉਂਕਿ ਲੋਕ ਬਹੁਤ ਪਰੇਸ਼ਾਨ ਹੋ ਰਹੇ, ਗਰਮੀ ਹੈ, ਟ੍ਰੈਫਿਕ
ਹਾਂ, ਰਾਬਤਾ ਕਾਇਮ ਕੀਤਾ ਜਾ ਰਿਹਾ ਇਹਨਾਂ ਨਾਲ, ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਇਹਨਾਂ ਜਿਹੜਾ ਧਰਨਾ ਇਹ ਆਪਣਾ ਬੇਬੁਨਿਆਦ ਹੈ, ਇਹ ਲਾਣਾ ਨਹੀਂ ਚਾਹੀਦਾ।
ਜੀ
ਲੋਕ ਸਰ ਮਾਤਾ ਤੇ ਵੀ ਜਾ ਰਹੇ ਨੇ, ਬਹੁਤ ਖੱਜਲ ਖਰਾਬ ਪਿੱਛੇ ਹੋ ਰਹੇ ਨੇ ਚਿੰਤਪੁਰਨੀ।
ਹਾਂ, ਉਹ ਟ੍ਰੈਫਿਕ ਅਸੀਂ ਡਾਇਵਰਟ ਕਰਤੀ ਹੈ, ਜਿਹੜੀ ਆਪਣਾ ਸਮਾਲ ਵਹੀਕਲ ਨੇ, ਛੋਟੇ ਵਹੀਕਲ ਨੇ, ਉਹ ਇੱਥੋਂ ਦੀ ਘੁੰਮ ਕੇ ਜਾ ਸਕਦੇ ਨੇ।
ਜੀ
ਇਹਦੇ ਵਿੱਚ ਹੈ- ਕੀ ਆ, ਪੀਰ ਮੁਹੰਮਦ ਤੋਂ,
ਦਰੋਗੇ ਤੋਂ ਪੀਰ ਮੁਹੰਮਦ। ਦੋ ਹੁਣ ਦਰੋ ਇੱਥੋਂ ਆਇਆ ਦਰੋਗਾ, ਦਰੋਗੇ ਤੋਂ ਪੀਰ ਮੁਹੰਮਦ।
ਇੱਥੋਂ ਪੀਰ ਮੁਹੰਮਦ ਦਰੋਗਾ ਇੱਧਰ ਨੂੰ ਦੀ ਘੁੰਮ ਕੇ ਤੇ ਛੋ- ਛੋਟੇ ਵਹੀਕਲ ਉਧਰ ਦੀ ਜਾ ਸਕਦੇ ਨੇ।
ਜੀ।
ਇੱਧਰ ਆਪਣਾ ਟਾਹਲਾ ਸਾਹਿਬ ਗੁਰਦੁਆਰਾ ਤੋਂ ਹੋ ਕੇ ਇੱਧਰ ਅਰਨੀ ਵਾਲੇ ਚੌਂਕ ਦੇ ਵਿੱਚ ਉੱਥੋਂ ਦੀ ਟ੍ਰੈਫਿਕ ਡਾਇਵਰਟ ਕਰ ਦਿੱਤੀ।
Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।